फिर चाय में बिस्कुट की तरह भूखी सी ये शाम, खा गई सूरज को समंदर में डुबाकर। ਦੋਸਤੋ, ਜ਼ਿੰਦਗੀ ਦੇ ਵਿੱਚ ਤੁਸੀਂ ਵੀ ਕਿਤੇ ਨਾ ਕਿਤੇ ਬਿਸਕੁਟ ਜ਼ਰੂਰ ਖਾਧੇ ਹੋਣੇ। ਚਾਹ ਦੇ ਵਿੱਚ ਨੁਹਾ ਕੇ, ਧੁਆ ਕੇ ਬਿਸਕੁਟ ਖਾਣ ਦਾ, ਆਹਾ, ਕਿਆ ਹੀ ਲੁਤਫ ਹੈ। ਇਸ ਤੋਂ ਇਲਾਵਾ ਜੇ ਆਪਾਂ ਆਪਣੀ ਜ਼ਿੰਦਗੀ 'ਚ ਕਰੀਮੀ ਬਿਸਕੁਟ ਨਾ ਖਾਧਾ ਹੋਵੇ, ਇਹ ਵੀ ਸੰਭਵ ਨਹੀਂ ਹੈ। ਇਹ ਤੇ ਹੋ ਹੀ ਨਹੀਂ ਸਕਦਾ, ਨਹੀਂ, ਇਹ ਹੋ ਨਹੀਂ ਸਕਦਾ। ਇਸ ਤੋਂ ਇਲਾਵਾ ਸਾਡੇ ਘਰ ਦੇ ਵਿੱਚ ਬੱਚਾ ਹੋਵੇ ਤੇ ਕਰੀਮ ਵਾਲੇ ਬਿਸਕੁਟ ਨਾ ਮੰਗੇ, ਮੈਨੂੰ ਲੱਗਦਾ ਹੈ ਇਹ ਵੀ ਹੋਣਾ ਜਿਹੜਾ ਨਾ, ਉਹ ਸੰਭਵ ਨਹੀਂ ਹੈ। ਪਰ ਬਿਸਕੁਟਾਂ ਦੇ ਵਿਚਲੀ ਜਿਹੜੀ ਇਹ ਕਰੀਮ ਹੈ, ਉਹ ਕਰੀਮ ਸਾਡੇ ਵਾਸਤੇ ਕਿੰਨੀ ਕੁ ਫਾਇਦੇਮੰਦ ਹੈ, ਕਿੰਨੀ ਕੁ ਨੁਕਸਾਨਦਾਇਕ ਆ, ਇਸ ਵੀਡੀਓ 'ਚ ਅਸੀਂ ਦੱਸਣ ਦਾ ਯਤਨ ਕਰਾਂਗੇ। ਅਸੀਂ ਤੁਹਾਨੂੰ ਇਹ ਵੀ ਦੱਸਦੇ ਰਹਿੰਦੇ ਹਾਂ ਕਿ 6 ਦਿਨ ਖਬਰਾਂ ਨਾਲ ਖੇਡਦੇ ਰਹੀਦਾ, ਸੱਤਵਾਂ ਦਿਨ ਅਸੀਂ ਵਿਸ਼ੇਸ਼ ਤੌਰ ਤੇ ਆਪਣੇ ਲੋਕਾਂ ਵਾਸਤੇ ਰੱਖਦੇ ਹਾਂ ਕਿ ਇੱਕ ਵੱਖਰੀ ਜਾਣਕਾਰੀ ਹੋਵੇ, ਜਿਹਦੇ ਵਿੱਚ ਜਾਗਰੂਕਤਾ, ਜਿਹਦੇ ਵਿੱਚ ਸੁਚੇਤਤਾ ਸ਼ਾਮਲ ਹੋਵੇ। ਗੱਲ ਸ਼ੁਰੂ ਕਰਦੇ ਹਾਂ। ਗੱਲ ਤੁਹਾਡੇ ਕੰਮ ਦੀ ਹੈ, ਗੱਲ ਤੁਹਾਡੇ ਕਹਿ ਲਓ ਕਿ ਘਰ ਦੇ ਕੰਮ ਦੀ ਹੈ, ਸੋ ਇਸ ਵਾਸਤੇ ਵੀਡੀਓ ਨੂੰ ਸਕਿਪ ਨਾ ਕਰਿਓ। ਦੇਖੋ, ਜਿਹੜੀ ਕਰੀਮ ਹੁੰਦੀ ਆ, ਅਸਲ ਦੇ ਵਿੱਚ ਆਪਾਂ ਨੂੰ ਸਵਾਦ ਤੇ ਜ਼ਰੂਰ ਲੱਗਦੀ ਆ, ਠੀਕ ਹੈ ਜੀ, ਪਰ ਇਸ ਕਰੀਮ ਨੂੰ ਜੇ ਤੁਸੀਂ ਆਖੋ ਕਿ ਬੜੀ ਕੰਮ ਦੀ ਚੀਜ਼ ਹੈ, ਆਪਾਂ ਕਹਿ ਦਿੰਦੇ ਆ ਨਾ ਕਿ ਯਾਰ ਫਲਾਣੀ ਫਲਾਣੀ ਟੀਮ ਉਹ ਤੇ ਕਰੀਮ ਹੈ ਫਲਾਣੇ ਮੁਲਕ ਦੀ, ਫਲਾਣਾ ਬੰਦਾ ਉਹ ਤੇ ਯਾਰ ਕਲਾਸ ਦੀ ਕਰੀਮ ਹੈ। ਤਾਂ ਕਰੀਮ ਇੱਥੇ ਜਿਹੜੀ ਹੈ ਨਾ, ਉਹ ਐਸੀ ਕਰੀਮ ਨਹੀਂ ਹੈ ਜਿਸ ਨੂੰ ਤੁਸੀਂ ਸਮਝਦੇ ਹੋ ਕਿ ਇਹ ਤੇ ਯਾਰ ਬਿਸਕੁਟ ਦੇ ਵਿੱਚੋਂ ਸਭ ਤੋਂ ਪੌਸ਼ਟਿਕ ਤੱਤ ਹੋਏਗਾ। ਨਹੀਂ ਸਾਹਿਬ, ਤੁਸੀਂ ਗਲਤ ਜੇ, ਤੁਸੀਂ ਰੋਂਗ ਜੇ। ਕਿਉਂ? ਕਿਉਂਕਿ ਇਹ ਬਣਦੀ ਹੈ ਸਸਤੇ ਕੈਮੀਕਲਸ ਦੇ ਨਾਲ, ਟਰਾਂਸਫੈਟ ਦੇ ਨਾਲ। ਇਹਦੇ ਵਿੱਚ ਪੌਸ਼ਟਿਕ ਤੱਤ ਜ਼ੀਰੋ ਹੁੰਦਾ ਹੈ। ਹਾਂ, ਜਿਹੜੀ ਚੀਜ਼ ਇਹਦੇ 'ਚ ਭਰਪੂਰ ਹੁੰਦੀ ਆ, ਉਹ ਹੁੰਦਾ ਨੁਕਸਾਨ। ਇਸ ਨੂੰ ਆਪਾਂ ਕਹਿ ਸਕਦੇ ਹਾਂ ਇਹ ਹੈ ਸਲੋ ਪੁਆਇਜ਼ਨ, ਮਤਲਬ ਕਿ ਹੌਲੀ ਹੌਲੀ ਅਸਰ ਕਰਨ ਵਾਲਾ ਜ਼ਹਿਰ। ਮਤਲਬ ਕਿ ਜਿਵੇਂ ਆਪਾਂ ਕਹਿ ਲਈਏ ਕਿ ਸਿਪ ਸਿਪ ਮੋਨੋ ਪੀਤੀ ਜਾਂਦੇ ਆ, ਹੌਲੀ ਹੌਲੀ ਤੁਪਕਾ ਤੁਪਕਾ ਕਹਿ ਲਓ, ਬਸ ਆਹੀ ਚੀਜ਼ ਆ। ਇਹ ਕਿਵੇਂ ਬਣਦੀ ਆ, ਥੋੜਾ ਜਿਹਾ ਤੁਹਾਨੂੰ ਨਮੂਨਾ ਦੱਸ ਦਿੰਨਾ ਸਾਇੰਟੀਫਿਕ ਤਰੀਕੇ ਦੇ ਨਾਲ। ਦੇਖੋ, ਹਾਈਡਰੋਜਨੇਟਡ ਵੈਜੀਟੇਬਲ ਫੈਟਸ ਹੁੰਦੇ ਆ, ਬੜੇ ਖਤਰਨਾਕ ਹੁੰਦੇ ਆ। ਇੱਕ ਤੇ ਇਹ ਪੈਂਦੇ ਆ ਇਹਦੇ 'ਚ ਸ਼ੂਗਰ ਸਿਰਪ, ਸਭ ਨੂੰ ਪਤਾ ਹੀ ਹੈ, ਆਰਟੀਫੀਸ਼ੀਅਲ ਫਲੇਵਰ, ਸਵਾਦ ਵਾਸਤੇ ਜੋ ਚੀਜ਼ਾਂ ਨੈਚੁਰਲੀ ਨਹੀਂ ਹੁੰਦੀਆਂ, ਉਹ ਪਾਈਆਂ ਜਾਂਦੀਆਂ, ਆਰਟੀਫੀਸ਼ੀਅਲ ਕਲਰ ਕੈਮੀਕਲਸ, ਰੰਗਤ ਦੇਣ ਵਾਸਤੇ ਜੋ ਆਪਾਂ ਨੂੰ ਭਾਉਂਦੀ ਆ। ਫਿਰ ਇਸ ਤੋਂ ਇਲਾਵਾ ਸਭ ਤੋਂ ਖਤਰਨਾਕ ਚੀਜ਼ ਹੁੰਦੀ ਹੈ ਕਿ ਤੇਲ ਤੇ ਪਾਣੀ ਦਾ ਮਿਸ਼ਰਣ ਕਰਕੇ ਜਿਹੜਾ ਇੱਕ ਪਦਾਰਥ ਬਣਾਇਆ ਜਾਂਦਾ, ਉਹ ਵੀ ਇਹਦੇ ਵਿੱਚ ਝੋਕ ਦਿੱਤਾ ਜਾਂਦਾ ਹੈ। ਤੇ ਇਸ ਤੋਂ ਵੀ ਅੱਗੇ ਤੁਹਾਨੂੰ ਪਤਾ ਹੀ ਆ, ਤੁਸੀਂ ਜਾਣਦੇ ਹੋ, ਮੁਰਦੇ ਨੂੰ ਪ੍ਰੀਜ਼ਰਵ ਕਰਨ ਵਾਸਤੇ ਵੀ ਕੁਝ ਚੀਜ਼ਾਂ ਦਾ, ਕੁਝ ਕੈਮੀਕਲ ਇਸਤੇਮਾਲ ਕੀਤੇ ਜਾਂਦੇ ਆ। ਤਾਂ ਇੱਥੇ ਵੀ ਜਿਹੜੀਆਂ ਉਹ ਚੀਜ਼ਾਂ ਹੁੰਦੀਆਂ ਨਾ ਪ੍ਰੀਜ਼ਰਵੇਟਿਵ, ਉਹ ਕਿਤੇ ਨਾ ਕਿਤੇ ਇਸਤੇਮਾਲ ਹੁੰਦੀਆਂ। ਹਾਂਜੀ, ਹਾਂਜੀ, ਹਾਂਜੀ। ਹੁਣ ਸਭ ਤੋਂ ਵੱਡੀ ਚੀਜ਼ ਆਪਾਂ ਦੇਖੀਏ ਕਿ ਟਰਾਂਸ ਫੈਟ, ਬਾਕੀ ਕੈਮੀਕਲਸ ਉਹਨਾਂ ਨੂੰ ਛੱਡ ਦਈਏ, ਟਰਾਂਸ ਫੈਟ ਜਿਹੜੀ ਹੈ ਨਾ, ਉਹ ਬੜੀ ਖਤਰਨਾਕ ਹੈ। ਕੱਲੀ ਟਰਾਂਸ ਫੈਟ, ਇਹ ਹੋਰ ਬਹੁਤ ਸਾਰੀਆਂ ਚੀਜ਼ਾਂ 'ਚ ਹੈ। ਕਿਸੇ ਦਿਨ ਇੱਕ ਵੀਡੀਓ ਟਰਾਂਸ ਫੈਟ ਤੇ ਕਰ ਲਵਾਂਗੇ ਕਿ ਤੁਸੀਂ ਕਿਸ ਤਰ੍ਹਾਂ ਖਤਰਨਾਕ ਮਾਤਰਾ ਦੇ ਵਿੱਚ ਟਰਾਂਸ ਫੈਟ ਆਪਣੀ ਬਾਡੀ 'ਚ ਲਿਜਾ ਰਹੇ ਹੋ ਔਰ ਆਪਣਾ ਕਹਿ ਲਓ ਕਿ ਕੰਮ ਤਮਾਮ ਕਰਨ ਦੇ ਵਿੱਚ ਆਪ ਹੀ ਸਹਾਈ ਸਿੱਧ ਹੋ ਰਹੇ ਹੋ। ਆਈਏ ਟਰਾਂਸ ਫੈਟ ਤੇ। LDL ਯਾਨੀ ਬੈਡ ਕੋਲੇਸਟ੍ਰੋਲ ਬੜੀ ਵੱਡੀ ਸਮੱਸਿਆ ਪੰਜਾਬੀਆਂ 'ਚ। ਤਾਂ ਜਦੋਂ ਇਹ ਵਧੇਗਾ ਤਾਂ ਮਤਲਬ ਇਹ ਆ ਕਿ HDL ਯਾਨੀ ਅੱਛਾ ਕੋਲੇਸਟ੍ਰੋਲ ਤੁਹਾਡਾ ਘਟਣਾ ਸਟਾਰਟ ਹੋ ਜਾਏਗਾ। ਫਿਰ ਇਸ ਤੋਂ ਇਲਾਵਾ ਹਾਰਟ ਅਟੈਕ ਤੇ ਜਾਂ ਹੋਰ ਦਿਲ ਦੀਆਂ ਬਿਮਾਰੀਆਂ ਇਹਦੇ ਨਾਲ ਹੁੰਦੀਆਂ ਜੀ, ਟਰਾਂਸ ਫੈਟ ਦੇ ਨਾਲ। ਇਸ ਤੋਂ ਇਲਾਵਾ ਇਨਸੂਲਿਨ ਰੈਜ਼ਿਸਟੈਂਸ ਤੇ ਟਾਈਪ 2 ਡਾਇਬੀਟੀਜ਼ ਦਾ ਖਤਰਾ, ਯਾਨੀ ਸ਼ੂਗਰ ਹੋਣੀ ਸ਼ੁਰੂ ਹੋ ਜਾਂਦੀ ਜੇ, ਲੀਵਰ ਦੇ ਵਿੱਚ ਫੈਟ ਜਿਹੜੀ ਹੈ ਜੰਮਣੀ ਸਟਾਰਟ ਹੋ ਜਾਂਦੀ ਹੈ। ਟਰਾਂਸ ਫੈਟ ਇੰਨੀ ਖਤਰਨਾਕ ਚੀਜ਼ ਹੈ ਸਭ। ਬੱਚਿਆਂ ਲਈ ਇਹ ਜਿਹੜੀ ਕਰੀਮ ਆ, ਬੇਹੱਦ ਹੀ, ਬੇਹੱਦ ਹੀ ਖਤਰਨਾਕ ਆ। ਇਹਦੇ ਵਿੱਚ ਜੋ ਸ਼ੂਗਰ ਸਿਰਪ ਪਾਇਆ ਜਾਂਦਾ ਹੈ, ਬਹੁਤ ਨੁਕਸਾਨਦਾਇਕ ਆ। ਬਲੱਡ ਗਲੂਕੋਜ਼ ਲੈਵਲ ਤੇਜ਼ੀ ਨਾਲ ਵੱਧਦਾ ਬੱਚਿਆਂ ਦਾ ਇਹਦੇ ਨਾਲ, ਠੀਕ ਹੈ ਨਾ ਜੀ? ਫਿਰ ਜਿਹਦੇ ਨਾਲ ਇਨਸੂਲਿਨ ਸਪਾਈਕ ਹੁੰਦਾ ਹੈ, ਡਾਕਟਰੀ ਭਾਸ਼ਾ ਦੇ ਸ਼ਬਦ ਆ, ਪਰ ਕੁੱਲ ਮਿਲਾ ਕੇ ਸਾਦੇ ਢੰਗ ਨਾਲ ਸਮਝਣੇ ਹੋਣ ਤਾਂ ਬੱਚਿਆਂ ਨੂੰ ਡਾਇਬੀਟੀਜ਼ ਜਾਂ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧਦਾ ਹੈ, ਰਿਸਕ ਵੱਧਦਾ ਹੈ। ਫਿਰ ਆਰਟੀਫਿਸ਼ੀਅਲ ਫਲੇਵਰ, ਉਹਦੇ ਵੀ ਨੁਕਸਾਨ ਹੈ ਬੱਚਿਆਂ ਨੂੰ। ਇਹਦੇ ਨਾਲ ਕੀ ਹੈ ਕਿ ਬੱਚਿਆਂ 'ਚ ਚਿੜਚਿੜਾਪਨ ਜਾਂ ਹੋਰ ਕੁਝ ਐਲਰਜਿਕ ਲੱਛਣ। ਫਿਰ ਆਪਾਂ ਜੇ ਦੇਖੀਏ, ਇਮਿਊਨ ਰਿਸਪੌਂਸ ਸਿਸਟਮ ਜਿਹੜਾ ਹੁੰਦਾ ਹੈ, ਉਹ ਕਮਜ਼ੋਰ ਹੋ ਜਾਂਦਾ। ਇਸੇ ਤਰ੍ਹਾਂ ਆਰਟੀਫਿਸ਼ੀਅਲ ਕਲਰ ਕੈਮੀਕਲਸ, ਇਹਨਾਂ ਦਾ ਵੀ ਭਿਆਨਕ ਨੁਕਸਾਨ ਆ। ਜੇ ਤੁਹਾਨੂੰ ਥੋੜ੍ਹਾ ਦੱਸਾਂ ਤਾਂ ਲੀਵਰ ਤੇ ਕਿਡਨੀ ਤੇ ਵੀ ਪ੍ਰਭਾਵ ਪੈਂਦਾ ਇਹਨਾਂ ਚੀਜ਼ਾਂ ਦਾ ਬੱਚਿਆਂ ਦੇ ਖਾਸ ਤੌਰ ਤੇ। ਫਿਰ ਇਹਨਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਕਿ ਜਿਹੜੇ ਬੱਚਿਆਂ ਦੇ ਸੁਭਾਅ ਹੁੰਦੇ ਆ, ਉਹਨਾਂ ਦੇ ਵਿੱਚ ਬਦਲਾਅ ਲਿਆਉਂਦੇ ਨੇ ਇਹ ਕੈਮੀਕਲ, ਇਹ ਫਲੇਵਰ। ਦੇਖ ਲਓ ਕੀ ਕੁਝ ਖਾ ਰਹੇ ਹਾਂ ਆਪਾਂ ਸਭ। ਐਉਂ ਲੱਗਦਾ ਕਿ ਯਾਰ ਬਿਲਕੁਲ ਹੀ ਬਦਲ ਗਏ ਆਪਾਂ 20-30 ਸਾਲਾਂ ਦੇ ਵਿੱਚ। ਸਾਡਾ ਫੂਡ ਕਲਚਰ ਤੇ ਬਿਲਕੁਲ ਤਬਾਹ ਹੀ ਹੋ ਗਿਆ। ਇਸੇ ਤਰ੍ਹਾਂ ਜਿਹੜੀਆਂ ਚੀਜ਼ਾਂ ਮੈਂ ਕਹਿੰਦਾ ਕਿ ਪ੍ਰੀਜ਼ਰਵ ਕਰਨ ਵਾਸਤੇ ਵਰਤੀਆਂ ਜਾਂਦੀਆਂ, ਉਹ ਬਹੁਤ ਘਾਤਕ ਨੇ। ਇਹਦੇ ਵਿੱਚ ਇਕਾਗਰਤਾ ਦੀ ਕਮੀ ਆਉਂਦੀ ਹੈ, ਇਹਦੇ ਵਿੱਚ ਲੀਵਰ ਤੇ ਕਿਡਨੀ ਤੇ ਬੜਾ ਜ਼ਿਆਦਾ ਬੋਝ ਵੱਧਦਾ ਹੈ। BHA ਤੇ BHT ਜੈਸੇ ਜਿਹੜੇ ਇਹ ਪ੍ਰੀਜ਼ਰਵੇਟਿਵ ਹੈਗੇ ਆ, ਇਹਨਾਂ ਤੋਂ ਕੈਂਸਰ ਦੇ ਤੱਤ ਉਤਪੰਨ ਹੋਣੇ ਸਟਾਰਟ ਹੋ ਜਾਂਦੇ ਆ। ਦੇਖੋ ਕਿੰਨੀਆਂ ਚੀਜ਼ਾਂ ਖਤਰਨਾਕ ਨੇ। ਇਹ ਕੈਮੀਕਲ ਬੇਹੱਦ ਖਤਰਨਾਕ ਆ। ਇਹਦੇ ਨਾਲ ਮੋਟਾਪਾ ਵਧਣਾ ਸਟਾਰਟ ਹੋ ਜਾਂਦਾ ਹੈ, ਕਿਉਂਕਿ ਜਿਗਰ ਦੀ ਤੁਹਾਨੂੰ ਪਤਾ ਹੀ ਹੈ, ਲਿਵਰ ਦੀ ਜੇ ਸਮੱਸਿਆ ਹੋਣੀ ਸਟਾਰਟ ਹੋ ਗਈ ਤਾਂ ਸਮਝੋ ਤੁਸੀਂ ਗਏ। ਤੇ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਪ੍ਰੋਬਲਮ ਆ।
ਸਾਡੇ ਆਪਣੇ ਗੇਟ ਦੇ ਵਿੱਚ ਇੱਕ ਐਸਾ ਬੱਚਾ ਹੈ ਜਿਹਦੇ ਲੀਵਰ ਦੇ ਵਿੱਚ ਥਰਡ ਸਟੇਜ ਦੀ ਫੈਟ ਹੈ। ਤੁਸੀਂ ਹਿਸਾਬ ਲਾ ਲਓ ਕਿੰਨਾ ਜ਼ਿਆਦਾ ਤੰਗ ਹੋਏਗਾ। ਸੋ ਇਹ ਬੜੀ ਵੱਡੀ ਸਮੱਸਿਆ ਸਾਡੇ ਘਰਾਂ ਦੀ ਬਣਦੀ ਜਾ ਰਹੀ ਆ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਆਪਣੇ ਆਪ ਹੀ ਇਸ ਸਮੱਸਿਆ ਨੂੰ ਜਨਮ ਦੇ ਕੇ ਜਵਾਨ ਕਰਦੇ ਜਾ ਰਹੇ ਹਾਂ, ਉਹਨੂੰ ਵਾਈ ਪਾਣੀ ਧਾਣੀ ਦੇ ਕੇ ਨਾ ਫੁੱਲ ਫਾਲਦਾਰ ਬਣਾ ਰਹੇ ਹਾਂ। ਖੈਰ, ਕੀ ਖਾ ਸਕਦੇ ਹਾਂ ਇਹਦੀ ਬਜਾਏ? ਜਵਾਕ ਤੁਹਾਨੂੰ ਪਤਾ ਹੀ ਆ, ਸਨੈਕਸ ਵਗੈਰਾ ਜਿਹੜੇ ਮੰਗਦੇ ਆ, ਤਾਂ ਉਹਦੇ ਵਾਸਤੇ ਵੀ ਮਾਹਰਾਂ ਨੇ ਜੋ ਸੁਝਾਇਆ, ਮੈਂ ਤੁਹਾਡੀ ਦ੍ਰਿਸ਼ਟੀ ਗੋਚਰ ਕਰ ਦਿੰਦਾ ਕਿ ਇਹਦੇ ਵਿੱਚ ਜਿਵੇਂ ਕਹਿ ਲਓ ਕਿ ਸਾਬਤ ਅਨਾਜ ਜਾਂ ਬਾਜਰੇ ਤੋਂ ਬਣੇ ਜਿਹੜੇ ਕੁਕੀਜ਼ ਹੁੰਦੇ ਆ, ਨਟ ਬਟਰ ਜਿਵੇਂ ਮੂੰਗਫਲੀ ਜਾਂ ਬਦਾਮ, ਇਹਨਾਂ ਤੋਂ ਬਣੇ ਸਨੈਕਸ ਜਾਂ ਖਜੂਰ ਤੇ ਮੇਵੇ ਜਿਹੜੇ ਖਾਸ ਤੌਰ ਤੇ ਆਪਾਂ ਕਹਿ ਲਈਏ ਬਾਰਸ, ਉਹ ਖਾ ਸਕਦੇ ਹਾਂ। ਘਰ ਦੀ ਬਣੀ ਓਟ ਕੁਕੀਜ਼ ਜਿਨ੍ਹਾਂ ਦੇ ਵਿੱਚ ਕੇਲੇ, ਨਾਰੀਅਲ ਤੇਲ, ਡਰਾਈ ਫਰੂਟਸ ਇਤਿਆਦਿਕ ਪਾ ਲਈਏ ਤਾਂ ਇਹ ਇੱਕ ਬਿਹਤਰ ਬਦਲ ਬਣ ਸਕਦਾ ਹੈ। ਕੁਝ ਹੈਲਦੀ ਸਨੈਕਸ ਹੋਰ ਆ, ਮੂੰਗ ਖਾਖਰਾ ਜਿਹਨੂੰ ਆਪਾਂ ਕਹਿ ਦਿੰਦੇ ਆ, ਫਿਰ ਭੁੱਜਿਆ ਜਿਹੜਾ ਚਣਾ ਹੈ, ਮਖਾਣਾ ਹੈ, ਸੀਡਸ, ਨਟਸ। ਪਰ ਗੱਲ ਇਹ ਆ ਕਿ ਸਾਡੇ ਬੱਚੇ ਖਾਂਦੇ ਨਹੀਂ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ, ਪਰ ਜੇ ਆਪਾਂ ਹੌਲੀ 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 ਉਹਨਾਂ ਨੂੰ ਚਾਟ ਤੇ ਲਾਈਏ ਤੇ ਸ਼ਾਇਦ ਉਹ ਲੱਗ ਜਾਣਗੇ। ਕਰੀਮ ਬਿਸਕੁਟ ਜਿਹੜੇ ਹੁੰਦੇ ਆ, ਕਰੀਮੀ ਬਿਸਕੁਟ ਕਹਿ ਲਓ ਕਿ ਸਵਾਦ ਤੋਂ ਮਿੱਠੇ ਜ਼ਰੂਰ ਹੁੰਦੇ ਆ, ਪਰ ਇਹ ਆਪਣੀ ਸਿਹਤ ਨੂੰ ਮਿੱਠਿਆ ਨਹੀਂ ਹੋਣ ਦਿੰਦੇ। ਮਿੱਠਿਆ, ਇਹ ਗੱਲ ਜਿਹੜੀ ਆ ਉਹ ਯਾਦ ਰੱਖੀਂ। ਸੋ ਇਹ ਆ ਸਾਡੀ ਅੱਜ ਦੀ ਵੀਡੀਓ। ਦਰਅਸਲ ਇਸ ਵੀਡੀਓ ਨੂੰ ਬਣਾਉਣ ਦਾ ਮੰਤਵ ਇਹੋ ਆ ਕਿ ਬਿਸਕੁਟ ਤੇ ਆਪਾਂ ਦੇਖਦੇ ਹੀ ਆ, ਜਦੋਂ ਵੀ ਕੋਈ ਘਰ ਚ ਆਉਂਦਾ, ਜਦੋਂ ਵੀ ਆਪਾਂ ਕਿਤੇ ਜਾਂਦੇ ਆ, ਸਰਵ ਹੁੰਦੇ ਆ, ਬੱਚੇ ਖਾਂਦੇ ਆ। ਕਰੀਮ ਵਾਲੇ ਬਿਸਕੁਟ ਆਪਾਂ ਖੁਦ ਬੱਚਿਆਂ ਨੂੰ ਖਰੀਦ ਕੇ ਬਾਜ਼ਾਰ ਚੋਂ ਲਿਆ ਕੇ ਦਿੰਦੇ ਆ ਕਿ ਬੱਚਾ ਖਾ ਲਾ। ਆਪਾਂ ਨੂੰ ਐਂ ਹੀ ਲੱਗਦਾ ਕਿ ਇਹ ਇੱਕ ਬਈ ਭੋਜਨ ਦਾ ਜਾਂ ਬਿਹਤਰ ਖੁਰਾਕ ਦਾ ਬਦਲ ਹੋ ਸਕਦੇ ਆ, ਪਰ ਐਸਾ ਸਭ ਨਹੀਂ ਹੈ। ਬਿਸਕੁਟ ਜਿਹੜੇ ਸਾਡੀ ਜ਼ਿੰਦਗੀ 'ਚ ਸ਼ਾਮਲ ਜ਼ਰੂਰ ਆ, ਪਰ ਜਿਹੜੀ ਇਹ ਕਰੀਮ ਆ ਉਹ ਸਾਡੀ ਜ਼ਿੰਦਗੀ ਨੂੰ ਹੌਲੀ ਹੌਲੀ ਕਰਕੇ ਭੋਰ ਵੀ ਰਹੀ ਹੈ। ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।